Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।
ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਜੀ ਸਤਿ ਸ੍ਰੀ ਅਕਾਲ ਜੀ।
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਕੈਂਪਸ 'ਚ ਕੀ ਚੱਲ ਰਿਹਾ ਜੀ? ਕੋਈ ਸ਼ਾਂਤੀ ਹੋਈ? ਤਾਰੀਖ ਦਾ ਕੋਈ ਐਲਾਨ ਹੋਇਆ?
ਦੇਖੋ ਥਿੰਦ ਸਾਹਿਬ, ਗੱਲ ਇਹ ਜੀ ਕਿ ਅੱਜ ਵਿਦਿਆਰਥੀਆਂ ਦੇ ਵੱਲੋਂ ਫਿਰ ਐਲਾਨ ਕੀਤਾ ਗਿਆ। ਉਹਨਾਂ ਨੇ ਇਹ ਗੱਲ ਕਹੀ ਆ ਵੀ ਜਿਸ ਤਰੀਕੇ ਦੇ ਨਾਲ ਸਾਡੀਆਂ ਗੱਲਾਂ ਨੂੰ ਨਹੀਂ ਮੰਨਿਆ ਜਾ ਰਿਹਾ, ਉਹ ਕਹਿੰਦੇ ਜੀ ਉਸ ਹਿਸਾਬ ਦੇ ਨਾਲ ਸਾਨੂੰ ਇੱਕ ਵਾਰੀ ਫਿਰ ਹੰਭਲਾ ਮਾਰਨਾ ਪਊਗਾ। ਤੇ ਵਿਦਿਆਰਥੀਆਂ ਨੇ ਅੱਜ ਹੰਭਲੇ ਦੀ ਗੱਲ ਕਰ ਦਿੱਤੀ ਆ। ਵਿਦਿਆਰਥੀਆਂ ਨੇ ਐਲਾਨ ਕੀਤਾ ਜੀ ਕਿ ਅਸੀਂ ਇੱਕ ਦਿਨ ਦੇ ਲਈ ਯੂਨੀਵਰਸਿਟੀ ਦੇ ਵਿੱਚ ਫਿਰ ਪ੍ਰਦਰਸ਼ਨ ਕਰਾਂਗੇ। ਤੇ ਇਹ ਤਰੀਕ ਜਿਹੜੀ ਮਿੱਥੀ ਗਈ ਆ, ਇਹ ਹੈਗੀ ਜੀ ਛੱਬੀ ਛੱਬੀ ਨਵੰਬਰ ਨੂੰ ਇੱਕ ਵਾਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿਦਿਆਰਥੀਆਂ ਨੇ ਫਿਰ ਬੰਦ ਕਰ ਦੇਣੀ ਆ। ਵਿਦਿਆਰਥੀਆਂ ਨੇ ਗੱਲ ਕਹੀ ਹੈ ਜੀ ਕਿ ਜਿੰਨੀ ਦੇਰ ਤੱਕ ਸੈਨੇਟ ਦੀ ਚੋਣ ਦੀ ਤਰੀਕ ਦਾ ਐਲਾਨ ਨਹੀਂ ਹੁੰਦਾ, ਉਨੀ ਦੇਰ ਤੱਕ ਅਸੀਂ ਆਪਦਾ ਪ੍ਰਦਰਸ਼ਨ ਜਾਰੀ ਰੱਖਾਂਗੇ। ਉਹਨਾਂ ਨੇ ਦੋ ਟੁੱਕ ਗੱਲ ਕਹੀ ਆ ਵੀ ਭਾਵੇਂ ਕੁਛ ਕਵੇ ਕੋਈ ਨਾ ਕਵੇ, ਅਤਿਆਚਾਰ ਹੋਵੇ, ਪਰਚੇ ਹੋਣ, ਲਾਠੀ ਚਾਰਜ ਹੋਵੇ, ਕੁਝ ਵੀ ਹੋਵੇ, ਪਰ ਅਸੀਂ ਛੱਬੀ ਤਰੀਕ ਨੂੰ ਇੱਕ ਵਾਰੀ ਫੇਰ ਪ੍ਰਦਰਸ਼ਨ ਕਰਾਂਗੇ। ਯੂਨੀਵਰਸਿਟੀ ਅਸੀਂ ਬੰਦ ਰੱਖਾਂਗੇ। ਜਿੰਨੀ ਦੇਰ ਤੱਕ ਸੈਨੇਟ ਦੀ ਚੋਣ ਦੀ ਤਰੀਕ ਨਹੀਂ ਐਲਾਨੀ ਜਾਂਦੀ, ਉਨੀ ਦੇਰ ਤੱਕ ਇਹ ਸੰਘਰਸ਼ ਜਾਰੀ ਰਹੂਗਾ ਜੀ।
ਟਹਿਣਾ ਜੀ, ਐਸ ਜੀ ਪੀ ਸੀ ਦਾ ਜਿਹੜਾ YouTube channel ਸੀ, ਉਹ ਬੜਾ ਪਾਪੂਲਰ ਚੈਨਲ ਹੈ, ਉਹਨਾਂ ਨੇ ਉਹ ਬੰਦ ਕਿਉਂ ਕਰ ਦਿੱਤਾ?
ਸਿੰਘ ਸਾਹਿਬ, ਦੇਖੋ, ਜਿਹੜਾ ਤਾਂ YouTube ਦਾ ਇਤਰਾਜ਼ ਆ, YouTube ਤੁਹਾਨੂੰ ਈਮੇਲ ਕਰਕੇ ਸੂਚਿਤ ਕਰਦੀ ਆ ਤੇ ਉਹ ਕਹਿੰਦੀ ਜੀ ਕਿ ਭਾਈ ਕੰਟੈਂਟ ਆ ਜਿਹੜਾ ਸਾਡੇ ਕੋਲੇ ਆਇਆ, ਜਿਹੜਾ ਤੁਸੀਂ ਅਪਲੋਡ ਕੀਤਾ, ਉਹ ਕੰਟੈਂਟ ਸਾਡੇ ਨਿਯਮ ਤੇ ਸ਼ਰਤਾਂ ਦੇ ਮੁਤਾਬਕ ਨਹੀਂ ਆ। ਤੇ ਇਹਦੇ ਵਿੱਚ ਇਹੀ ਕਾਰਨ ਦੱਸਿਆ ਗਿਆ ਜਿਹੜਾ ਕਿ YouTube ਨੇ ਸੁਨੇਹਾ ਭੇਜਿਆ। ਉੱਨੀ ਨਵੰਬਰ ਨੂੰ ਸ਼ਾਮੀ ਜਦੋਂ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦੇ ਵਿੱਚ ਹਰ ਰੋਜ਼ ਰਹਿਰਾਸ ਸਾਹਿਬ ਦਾ ਪਾਠ ਹੋ ਰਿਹਾ ਸੀਗਾ, ਸਿੱਧਾ ਪ੍ਰਸਾਰਣ ਹੋ ਰਿਹਾ ਸੀ, ਇਸ ਦੌਰਾਨ ਇਹ ਕਾਰਵਾਈ ਲਾਗੂ ਹੋਈ ਆ।
ਹੂੰ ਹੂੰ
YouTube ਦੇ ਮੁਤਾਬਕ ਇਕੱਤੀ ਅਕਤੂਬਰ ਨੂੰ ਅਪਲੋਡ ਕੀਤੀ ਗਈ ਇੱਕ ਵੀਡੀਓ ਦੇ ਉੱਤੇ ਉਹਨਾਂ ਦੀ ਨੀਤੀ ਦੇ ਤਹਿਤ ਇਤਰਾਜ਼ ਆ। ਵੀਡੀਓ ਦੇ ਵਿੱਚ ਇੱਕ ਸਿੱਖ ਪ੍ਰਚਾਰਕ ਵੱਲੋਂ ਸਿੱਖ ਇਤਿਹਾਸ ਨਾਲ ਜੁੜੇ ਤੱਥ ਤੇ ਉੱਨੀ ਸੌ ਚੁਰਾਸੀ ਦੀਆਂ ਘਟਨਾਵਾਂ ਦੇ ਸੰਦਰਭ ਦੇ ਵਿੱਚ ਵਿਚਾਰ ਪੇਸ਼ ਕੀਤੇ ਗਏ ਸੀ। ਵੀਡੀਓ ਦੇ ਵਿੱਚ ਸਿੱਖ ਯੋਧਿਆਂ ਦੇ ਬਾਰੇ ਇਤਿਹਾਸਕ ਵਿਚਾਰ ਸਾਂਝੇ ਕੀਤੇ ਗਏ। ਸ਼੍ਰੋਮਣੀ ਕਮੇਟੀ ਨੇ ਕਿਹਾ, ਇਹਨਾਂ ਨੇ YouTube ਨੂੰ ਸਪਸ਼ਟੀਕਰਨ ਭੇਜਿਆ। ਇਹਨਾਂ ਨੇ ਕਿਹਾ ਜੀ ਕਿ ਵਿਚਾਰ ਸਾਂਝੇ ਕੀਤੇ ਗਏ ਸੀ, YouTube ਨੇ ਇਹਨੂੰ ਆਪਣੀ ਕੰਟੈਂਟ ਗਾਈਡਲਾਈਨ ਦੀ ਉਲੰਘਣਾ ਮੰਨਿਆ। ਇਹਦੇ ਚੱਲਦਿਆਂ ਚੈਨਲ ਦੀਆਂ ਗਤੀਵਿਧੀਆਂ ਅਸਥਾਈ ਤੌਰ ਤੇ ਰੁਕੀਆਂ। ਐਸ ਜੀ ਪੀ ਸੀ ਨੇ YouTube ਨੂੰ ਆਪਣਾ ਸਿੱਖ ਦ੍ਰਿਸ਼ਟੀਕੋਣ ਤੇ ਵੀਡੀਓ ਦਾ ਇਤਿਹਾਸਕ ਹਵਾਲਾ ਵਿਸਥਾਰ ਦੇ ਨਾਲ ਭੇਜਤਾ ਤੇ ਇਹ ਗੱਲ ਕਹੀ ਹੈ ਵੀ ਇਹਦੇ ਵਿੱਚ ਕੁਝ ਵੀ ਗਲਤ ਨਹੀਂ ਕਿਹਾ ਗਿਆ, ਇਹਦੇ ਵਿੱਚ ਜੋ ਗੱਲ ਕਹੀ ਗਈ ਉਹ ਬਿਲਕੁਲ ਸਹੀ ਹੈ ਜੀ।
ਸ਼ਿਕਾਇਤ ਕੀਤੀ ਹੈ ਕਿਸੇ ਨੇ?
ਨਹੀਂ ਜੀ, ਇਹ ਅਸਲ ਦੇ ਵਿੱਚ ਨਾ ਸ਼ਿਕਾਇਤ ਦੀ ਗੱਲ ਨਹੀਂ ਹੁੰਦੀ ਜੀ। ਮੰਨ ਲਓ ਕਿ ਆਪਾਂ ਵੀਡੀਓ ਅਪਲੋਡ ਕੀਤੀ ਆ, ਉਹਨਾਂ ਨੂੰ ਤਾਂ ਹੁਣ ਦੇਖੋ ਸਿੱਖ ਇਤਿਹਾਸ ਦੇ ਪਾਤਰਾਂ ਬਾਰੇ ਜਾਂ ਸਾਡੇ ਜਜ਼ਬਾਤ ਦੇ ਬਾਰੇ ਤਾਂ ਨਾ YouTube ਨੂੰ ਜਾਣਕਾਰੀ ਹੋਣੀ। ਉਹਨਾਂ ਨੇ ਤਾਂ ਐਲਗੋਰਿਦਮ ਦੇ ਵਿੱਚ ਜਿਹੜੀ ਚੀਜ਼ ਆ ਗਈ, ਉਹਨਾਂ ਨੇ ਤਾਂ ਫਿਰ ਵੀ ਜਿਹੜੇ ਸੌਫਟਵੇਅਰ ਦੇ ਮੁਤਾਬਕ ਜਿਹੜੀ ਚੀਜ਼ ਆ ਗਈ, ਉਹਨਾਂ ਨੇ ਤਾਂ ਉਹ ਦੇਖਣਾ ਜੀ ਕਿ ਭਾਈ ਆਹ ਚੀਜ਼ ਸਾਡੇ ਲਈ ਸੂਟੇਬਲ ਨਹੀਂ ਆ, ਇਹ ਚੀਜ਼ ਸਾਡੀਆਂ ਗਾਈਡਲਾਈਨ ਦੇ ਉਲਟ ਆ, ਇਹਦੇ ਲਈ ਸ਼ਿਕਾਇਤ ਦੀ ਲੋੜ ਨਹੀਂ ਆ। ਉਹ ਆਪ ਵੀ ਰਿਵਿਊ ਕਰਦੇ ਆ ਤੇ ਉਹਨਾਂ ਦੇ ਮੁਤਾਬਕ ਇਹ ਨਹੀਂ ਸੀ ਉਹਨਾਂ ਦੇ ਢੁਕਵੀਂ, ਤੇ ਇਸ ਕਰਕੇ ਆ ਹੋ ਸਕਦਾ ਵੀ ਜਿਹੜਾ ਸਪਸ਼ਟੀਕਰਨ ਦਿੱਤਾ ਉਸ ਤੋਂ ਬਾਅਦ ਸੰਤੁਸ਼ਟ ਵੀ ਹੋ ਜਾਣ YouTube ਦੇ ਅਧਿਕਾਰੀ, ਤੇ ਜੇਕਰ ਨਾ ਵੀ ਹੋਏ ਤਾਂ ਇਹ ਸੱਤ ਦਿਨ ਵਾਸਤੇ ਸਸਪੈਂਡ ਕੀਤਾ ਗਿਆ ਜੀ, ਸੱਤ ਦਿਨ ਵਾਸਤੇ।
ਹੂੰ ਹੂੰ ਨਵੇਂ ਚੁਣੇ ਗਏ ਐਮਐਲਏ ਨੇ ਜਿਹੜੇ ਹੁਣ, ਉਹਨਾਂ ਨੇ ਸਹੁੰ ਚੱਕ ਲਈ ਜੀ ਸੰਧੂ ਸਾਹਿਬ ਨੇ?
ਬਿਲਕੁਲ ਜੀ ਬਿਲਕੁਲ, ਅੱਜ ਹਰਮੀਤ ਸਿੰਘ ਸੰਧੂ ਹੋਰਾਂ ਨੇ ਸਹੁੰ ਚੁੱਕ ਲਈ ਆ। ਇਹਨਾਂ ਨੇ ਸਹੁੰ ਚੁੱਕਣ ਤੋਂ ਬਾਅਦ ਇਹ ਗੱਲ ਕਹੀ ਹੈ ਕਿ ਇਲਾਕੇ ਦੇ ਲੋਕਾਂ ਦੀ, ਹਲਕੇ ਦੇ ਲੋਕਾਂ ਦੀ ਕਸਵੱਟੀ ਦੇ ਉੱਤੇ ਖਰੇ ਉਤਰਾਂਗੇ। ਇਹਨਾਂ ਨੇ ਸਹੁੰ ਚੁੱਕਣ ਤੋਂ ਬਾਅਦ ਤੇ ਅੱਜ ਚਲੋ ਚਾਅ ਵੀ ਮਨਾਇਆ, ਤੇ ਅੱਜ ਜਿਹੜੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੇ ਕੁਲਤਾਰ ਸਿੰਘ ਸੰਧਵਾਂ, ਉਹਨਾਂ ਨੇ ਇਹਨਾਂ ਨੂੰ ਸਹੁੰ ਚੁਕਾਈ ਆ ਤੇ ਇਹ ਹੁਣੇ-ਹੁਣੇ ਆਪਾਂ ਜਾਣਦੇ ਕਿ ਵਿਧਾਇਕ ਬਣਨ ਦੇ ਵਿੱਚ ਕਾਮਯਾਬ ਹੋਏ ਆ, ਤੇ ਇਹਨਾਂ ਦੀ ਕਿਹੋ ਜਿਹੀ ਕਾਰਗੁਜ਼ਾਰੀ ਹੋਊਗੀ ਚਲੋ ਸਮੇਂ ਨੇ ਤੈਅ ਕਰਨੀ ਆ, ਪਰ ਚਾਅ ਹੈਗਾ ਇਹਨਾਂ ਨੂੰ ਕਿ ਭਾਈ ਚੌਥੀ ਵਾਰ ਐਮਐਲਏ ਬਣੇ ਆ।
ਜਿਹੜੀ ਕਿਸਾਨਾਂ ਦੀ ਟਰਾਲੀ ਚੋਰੀ ਹੋਈ ਸੀ, ਹੋਰ ਵੀ ਕਈ ਚੀਜ਼ਾਂ ਚੋਰੀ ਹੋਈਆਂ ਸੀ, ਇਸ ਮਾਮਲੇ ਦੇ ਵਿੱਚ ਕਿਹੜਾ ਲੀਡਰ ਆ ਜਿਹੜਾ ਆਮ ਆਦਮੀ ਪਾਰਟੀ ਛੱਡ ਗਿਆ?
ਦੇਖੋ, ਆਮ ਆਦਮੀ ਪਾਰਟੀ ਦੇ ਨੇਤਾ ਨਾ ਉਹਦੇ ਬਾਰੇ ਪਹਿਲਾਂ ਵੀ ਵਿਵਾਦ ਚੱਲਦੇ ਰਹੇ ਆ। ਕਿਸਾਨਾਂ ਦੀ ਖਬਰ ਆਪਾਂ ਕੱਲ੍ਹ ਵੀ ਸਾਂਝੀ ਕੀਤੀ ਸੀ ਵੀ ਭਾਈ ਕਿਸ ਤਰੀਕੇ ਦੇ ਨਾਲ ਕਾਰਜ ਸਾਧਕ ਅਫਸਰ ਦੀ ਸਰਕਾਰੀ ਕੋਠੀ ਦੇ ਵਿਹੜੇ ਚੋਂ ਜੇਸੀਬੀ ਨਾਲ ਜਿਹੜੀ ਖੁਦਾਈ ਕੀਤੀ ਗਈ, ਮਿੱਟੀ ਪੱਟੀ ਗਈ, ਉਹਦੇ ਤੋਂ ਬਾਅਦ ਟਰਾਲੀਆਂ ਦਾ ਸਮਾਨ ਮਿਲਿਆ। ਪਰ ਅੱਜ ਇਸ ਮਾਮਲੇ ਦੇ ਵਿੱਚ ਨਾਭਾ ਨਗਰ ਕੌਂਸਲ ਪ੍ਰਧਾਨ ਸੁਜਾਤਾ ਚਾਵਲਾ ਦੇ ਪਤੀ ਪੰਕਜ ਪੱਪੂ ਨੇ Facebook ਤੇ ਲਾਈਵ ਹੋ ਕੇ ਖੁਦ ਨੂੰ ਪਾਰਟੀ ਦੇ ਵਿੱਚੋਂ ਬਾਹਰ ਹੋਣ ਦਾ ਐਲਾਨ ਕੀਤਾ। ਨਾਭਾ ਦੇ ਵਿਧਾਇਕ ਦੇਵ ਮਾਨ ਦੇ ਨਜ਼ਦੀਕੀ ਜਿਹੜੇ ਤੇ ਪੰਕਜ ਪੱਪੂ ਨੇ ਗੱਲ ਕਹੀ ਹੈ ਵੀ ਜਦੋਂ ਤੱਕ ਮੈਂ ਖੁਦ ਨੂੰ ਨਿਰਦੋਸ਼ ਨਹੀਂ ਸਾਬਤ ਕਰਦਾ, ਉਦੋਂ ਤੱਕ ਮੈਂ ਤੇ ਮੇਰਾ ਪਰਿਵਾਰ ਪਾਰਟੀ ਦੀ ਕਿਸੇ ਗਤੀਵਿਧੀ ਵਿੱਚ ਸ਼ਾਮਲ ਨਹੀਂ ਹੋਵਾਂਗੇ। ਪਿਛਲੇ ਹਫ਼ਤੇ ਆਪਦੀ ਦੁਕਾਨ ਦੇ ਵਿੱਚ ਆਮ ਆਦਮੀ ਪਾਰਟੀ ਦਾ ਦਫ਼ਤਰ ਖੋਲ੍ਹਣ ਵਾਲੇ ਪੰਕਜ ਪੱਪੂ ਨੇ ਇੱਕ ਵਾਰੀ ਫਿਰ ਆਪਦੇ ਤੇ ਲੱਗੇ ਦੋਸ਼ਾਂ ਨੂੰ ਝੂਠਾ ਕਿਹਾ ਤੇ ਕੁਝ ਕੌਂਸਲਰਾਂ ਦੀ ਸਾਜ਼ਿਸ਼ ਕਿਹਾ। ਤੇ ਪੰਕਜ ਪੱਪੂ ਨੇ ਕਿਹਾ ਜੀ ਕਿ ਹੁਣ ਇਸ ਘਟਨਾਕ੍ਰਮ ਦੇ ਚੱਲਦਿਆਂ ਲੋਕ ਉਹਨਾਂ ਦੀ ਪਾਰਟੀ ਤੇ ਵਿਧਾਇਕ ਨੂੰ ਨਿਸ਼ਾਨਾ ਬਣਾਉਣ ਲੱਗੇ, ਜਿਹਦੇ ਕਰਕੇ ਮੈਂ ਪਰੇ ਹੋਣ ਲੱਗਿਆ। ਤੇ ਕਿਸਾਨਾਂ ਨੇ ਸਿੰਘ ਸਾਹਿਬ ਇਹ ਗੱਲ ਕਹੀ ਆ, ਉਹ ਕਹਿੰਦੇ ਜੀ ਸਾਨੂੰ ਪੁਲਿਸ ਦੇ ਉੱਤੇ ਕੋਈ ਭਰੋਸਾ ਨਹੀਂ ਸੀ, ਸਾਨੂੰ ਕਿਸੇ ਦੇ ਉੱਤੇ ਯਕੀਨ ਨਹੀਂ, ਇਸ ਕਰਕੇ ਇਹ ਸਾਰਾ ਸਮਾਨ ਜਿਹੜਾ ਕਿ ਦੱਬਿਆ ਹੋਇਆ, ਗੁਆਚਿਆ ਹੋਇਆ, ਇਹ ਅਸੀਂ ਖੁਦ ਲੱਭ ਰਹੇ ਹਾਂ। ਅਸੀਂ ਪੈੜ ਦਰ ਪੈੜ ਦਰ ਪੈੜ ਦੱਬੀ ਜਾਂਦੇ ਹਾਂ ਤੇ ਤੀਜੀ ਵਾਰ ਟਰਾਲੀਆਂ ਦੇ ਵਿੱਚੋਂ ਗੁਆਚਿਆ ਸਮਾਨ ਇਹ ਲੱਭਿਆ ਸਾਨੂੰ।
ਅੱਛਾ ਟਹਿਣਾ ਜੀ, ਡੀਆਈਜੀ ਭੁੱਲਰ ਨੇ ਸ਼ਿਕਾਇਤ ਕੀਤੀ ਸੀ ਕਿ ਉਹਨਾਂ ਨੂੰ ਜੇਲ੍ਹ ਦੀ ਕਾਲ ਕੋਠੜੀ 'ਚ ਨੀਂਦ ਨਹੀਂ ਆਉਂਦੀ, ਗੱਦਾ ਨਹੀਂ ਹੈਗਾ, ਚੁੱਭਦਾ ਰਹਿੰਦਾ ਜਿੱਥੇ ਵੀ ਉਹ ਪੈਂਦੇ ਆ ਥੜੇ ਤੇ। ਹੁਣ ਮੇਰਾ ਖਿਆਲ ਆ ਵੀ ਉਹਨਾਂ ਨੂੰ ਹੋਰ ਜੇਲ੍ਹ 'ਚ ਰਹਿਣਾ ਪੈਣਾ। ਕੋਈ ਉਹਨਾਂ ਨੂੰ ਫੈਸਿਲਿਟੀ ਮਿਲੀ? ਕਿੰਨਾ ਚਿਰ ਹੋਰ ਰਹਿਣਾ ਪੈਣਾ ਜੇਲ੍ਹ 'ਚ?
ਚਲੋ ਸਾਹਿਬ ਦੇਖੋ, ਅੱਜ ਇਹਨਾਂ ਨੂੰ ਨਾ ਫੇਰ ਪੇਸ਼ ਕੀਤਾ ਗਿਆ ਸੀ ਵੀਡੀਓ ਕਾਨਫਰੰਸ ਦੇ ਰਾਹੀਂ ਇਹਨਾਂ ਨੂੰ ਪੇਸ਼ ਕੀਤਾ ਗਿਆ ਤੇ ਕਾਨਫਰੰਸ ਰਾਹੀਂ ਪੇਸ਼ ਕਰਕੇ ਅਦਾਲਤ ਦੇ ਵਿੱਚ ਤੇ ਪਤਾ ਲੱਗਾ ਜੀ ਚੌਦਾਂ ਦਿਨ ਦੇ ਲਈ ਇਹਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਹੋਰ ਵਾਧਾ ਹੋਇਆ ਚੌਦਾਂ ਦਿਨ ਵਾਸਤੇ। ਦੂਜੀ ਗੱਲ ਇਹ ਜੀ ਕਿ ਇਹਨਾਂ ਨੂੰ ਗੱਦਾ ਤਾਂ ਮੇਰੇ ਖਿਆਲ ਮਿਲ ਗਿਆ ਹੋਣਾ, ਹਾਲਾਂਕਿ ਜਾਣਕਾਰੀ ਤਾਂ ਨਹੀਂ ਆਈ, ਪਰ ਇੰਨੀ ਗੱਲ ਜ਼ਰੂਰ ਆ ਵੀ ਭਾਈ ਇਹਨਾਂ ਨੂੰ ਗੱਦਾ ਮਿਲ ਗਿਆ ਹੋਣਾ, ਕਿਉਂਕਿ ਅਦਾਲਤ ਨੇ ਵੀ ਇਹ ਗੱਲ ਕਹੀ ਸੀ ਸੀਬੀਆਈ ਨੂੰ ਤੇ ਉਧਰ ਜੀ ਜੇਲ੍ਹ ਦੇ ਸੁਪਰਡੈਂਟ ਨੂੰ ਤੇ ਭਾਈ ਤੁਸੀਂ ਇਹਦੇ ਬਾਰੇ ਵਿਚਾਰ ਕਰਿਓ। ਚਲੋ ਗੱਦਾ ਤਾਂ ਮਿਲ ਗਿਆ ਹੋਣਾ, ਗੱਦਾ ਕੋਈ ਬਹੁਤ ਵੱਡੀ ਤੇ ਇਤਰਾਜ਼ਯੋਗ ਗੱਲ ਨਹੀਂ ਗੀ, ਪਰ ਇੰਨੀ ਗੱਲ ਜ਼ਰੂਰ ਆ ਵੀ ਭਾਈ ਡੀਆਈਜੀ ਹਰਚਰਨ ਸਿੰਘ ਭੁੱਲਰ ਦੇ ਪਰਿਵਾਰ ਨੇ ਅਦਾਲਤ ਦੇ ਵਿੱਚ ਅਰਜ਼ੀ ਦਾਖਲ ਕੀਤੀ ਆ ਵੀ ਭਾਈ ਸਾਰੇ ਅਕਾਊਂਟ ਸਾਡੇ ਫਰੀਜ਼ ਕੀਤੇ ਪਏ ਆ, ਅਸੀਂ ਘਰ ਦਾ ਖਰਚਾ ਕਿਵੇਂ ਚਲਾਉਣਾ ਜੀ।
ਤੇ ਅੰਮ੍ਰਿਤਪਾਲ ਸਿੰਘ ਨੂੰ ਹੁਣ ਸਰਦ ਰੁੱਤ ਦੇ ਸੈਸ਼ਨ ਦੇ ਵਿੱਚ ਪਾਰਲੀਮੈਂਟ ਵਿੱਚ ਆਉਣ ਦਿੱਤਾ ਜਾਏਗਾ?
ਦੇਖੋ, ਇਹਦੇ ਲਈ ਤਾਂ ਉਹਨੇ ਅਰਜ਼ੀ ਪਾਈ ਹੈ ਸਿੰਘ ਸਾਹਿਬ, ਹਾਲੇ ਤੱਕ ਕੋਈ ਕਨਫਰਮ ਨਹੀਂ ਹੈਗਾ, ਕਿਉਂਕਿ ਅਰਜ਼ੀ ਤਾਂ ਉਹਨਾਂ ਨੇ ਬਹੁਤ ਵਾਰੀ ਪਹਿਲਾਂ ਵੀ ਪਾਈ ਆ।
ਹੂੰ
ਅੰਮ੍ਰਿਤਪਾਲ ਸਿੰਘ ਇਹ ਚਾਹੁੰਦਾ ਜੀ ਕਿ ਮੈਨੂੰ ਸਰਦ ਰੁੱਤ ਸੈਸ਼ਨ ਦੇ ਵਿੱਚ ਹਿੱਸਾ ਲੈਣ ਦਾ ਮੌਕਾ ਮਿਲ ਜੇ, ਪਰ ਹਾਲੇ ਤੱਕ ਉਹਨਾਂ ਨੂੰ ਮੌਕਾ ਮਿਲਿਆ ਨਹੀਂਗਾ। ਜਦੋਂ ਤੋਂ ਉਹ ਮੈਂਬਰ ਪਾਰਲੀਮੈਂਟ ਬਣੇ ਆ, ਇੱਕ ਵੀ ਵਾਰ ਜੇਲ੍ਹ ਦੇ ਵਿੱਚੋਂ ਬਾਹਰ ਆ ਕੇ ਸੈਸ਼ਨ ਦੇ ਵਿੱਚ ਹਿੱਸਾ ਲੈਣ ਦਾ ਮੌਕਾ ਨਹੀਂ ਮਿਲਿਆ। ਦੂਜੀ ਗੱਲ ਮਹੱਤਵਪੂਰਨ ਇਹ ਆ ਵੀ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਆਪਣੇ ਵਕੀਲਾਂ ਦੇ ਰਾਹੀਂ ਹਾਈ ਕੋਰਟ ਦੇ ਵਿੱਚ ਅਰਜ਼ੀ ਦਾਖਲ ਕੀਤੀ ਆ। ਉਹ ਤਾਂ ਕਰਕੇ ਦਾਖਲ ਕੀਤੀ ਕਿਉਂਕਿ ਪਹਿਲਾਂ ਸੁਪਰੀਮ ਕੋਰਟ 'ਚ ਪਾਈ ਸੀ ਅਰਜ਼ੀ, ਸੁਪਰੀਮ ਕੋਰਟ ਨੇ ਕਹਿਤਾ ਵੀ ਸਾਡੇ ਕੋਲੇ ਨਹੀਂ ਤੁਸੀਂ ਆਉਣਾ, ਤੁਸੀਂ ਸਿੱਧੇ ਪਹਿਲਾਂ ਜਾਓ ਜੀ ਇੱਥੇ ਹਾਈ ਕੋਰਟ ਦੇ ਵਿੱਚ, ਤੇ ਉਸ ਤੋਂ ਬਾਅਦ ਅਗਲਾ ਫੈਸਲਾ ਹੋਊਗਾ। ਤੇ ਇਹ ਆਪਣੇ ਵਕੀਲਾਂ ਦੇ ਰਾਹੀਂ ਹੁਣ ਇੱਥੇ ਗਏ, ਯਾਨੀ ਕਿ ਹਾਈ ਕੋਰਟ ਦੇ ਵਿੱਚ। ਬਾਕੀ ਦੇਖੋ ਜੀ ਅਗਲੀ ਜਾਣਕਾਰੀ ਕੀ ਮਿਲਦੀ ਹੈ।
ਤੇ ਬਠਿੰਡੇ ਦੀ ਜਿਹੜੀ ਕਾਲੀ ਥਾਰ ਵਾਲੀ ਕਾਂਸਟੇਬਲ ਸੀ, ਉਹ ਕੁੜੀ ਦਾ ਬੜਾ ਚਰਚਾ ਰਿਹਾ, ਹੁਣ ਉਸ ਨੂੰ ਜ਼ਮਾਨਤ ਦੇ ਦਿੱਤੀ ਗਈ ਹੈ।
ਬਿਲਕੁਲ ਜੀ ਬਿਲਕੁਲ, ਜ਼ਮਾਨਤ ਮਿਲ ਹੀ ਗਈ। ਅਸਲ ਦੇ ਵਿੱਚ ਗੱਲ ਇਹ ਆ, ਅੱਜ ਜੱਜ ਸਾਹਿਬਾਨ ਦੇ ਵੱਲੋਂ, ਹਾਈ ਕੋਰਟ ਦੇ ਵੱਲੋਂ ਇਹਨੂੰ ਜ਼ਮਾਨਤ ਮਿਲ ਗਈ ਆ। ਇਹਨੂੰ ਆਪਾਂ ਕਾਲੀ ਥਾਰ ਵਾਲੀ ਕਹਿ ਲਈਏ, ਇਹਨੂੰ Instagram ਵਾਲੀ ਕਹਿ ਲਈਏ, ਰੀਲਾਂ ਵਾਲੀ ਕਹਿ ਲਈਏ, ਇਹਨੂੰ ਭਾਵੇਂ ਕਥਿਤ ਤੌਰ ਦੇ ਉੱਤੇ ਨਸ਼ੇ ਦੇ ਮਾਮਲੇ 'ਚ ਉਲਝੀ ਕਹਿ ਲਈਏ, ਪਰ ਅੱਜ ਇਹਨੂੰ ਥੋੜ੍ਹੀ ਜਿਹੀ ਰਾਹਤ ਮਿਲੀ ਆ, ਕਿਉਂਕਿ ਅੱਜ ਅਦਾਲਤ ਦੇ ਵੱਲੋਂ ਇਹਨੂੰ ਰਾਹਤ ਦਿੱਤੀ ਗਈ ਹੈ ਤੇ ਜ਼ਮਾਨਤ ਮਿਲ ਗਈ ਹੈ ਜਿਹਨੂੰ।
ਤੇ ਕਈ ਪੁਲਿਸ ਦੇ ਚੋਟੀ ਦੇ ਸੀਨੀਅਰ ਅਫਸਰ ਜਿਹੜੇ ਸਨ, ਉਹ ਇੱਕ ਲੜਕੀ ਦੀ ਸਪੋਰਟ ਕਰ ਰਹੇ ਸਨ।
ਹਾਂ ਬਿਲਕੁਲ ਜੀ, ਇਹ ਤਾਂ ਗੱਲ ਸੱਚੀ ਆ ਵੀ ਭਾਈ ਜਦੋਂ ਕੋਈ ਵੀ ਬੰਦਾ ਕੋਈ ਨਸ਼ੇ ਵਾਲਾ ਕੰਮ ਕਰੇ ਜਾਂ ਕੋਈ ਆਪਦੀ ਡਿਊਟੀ ਦੇ ਉੱਤੇ ਮਨਮਰਜ਼ੀਆਂ ਕਰੇ, ਉਹਦੇ ਪਿੱਛੇ ਕਈ ਬੰਦੇ ਖੜੇ ਹੁੰਦੇ ਆ ਜੀ। ਉਹ ਭਾਵੇਂ ਬੰਦਾ ਹੋਵੇ ਭਾਵੇਂ ਔਰਤ ਹੋਵੇ, ਪਰ ਉਹਦੇ ਪਿੱਛੇ ਕੁਝ ਕੁ ਲੋਕਾਂ ਦਾ ਥਾਪੜਾ ਹੁੰਦਾ। ਹੁਣ ਇਉਂ ਤਾਂ ਕੋਈ ਨੌਕਰੀ ਵੀ ਨਹੀਂ ਕਰ ਸਕਦਾ ਤੇ ਵਰਦੀ ਪਾ ਕੇ ਰੀਲਾਂ ਵੀ ਨਹੀਂ ਕੋਈ ਬਣਾ ਸਕਦਾ। ਜੇਕਰ ਏਦਾਂ ਬਣਾਉਣ ਦੀ ਇਜਾਜ਼ਤ ਹੋਵੇ ਤੇ ਫਿਰ ਤਾਂ ਸਾਰਾ ਮਹਿਕਮਾ ਹੀ ਲੱਗਾ ਰਵੇ। ਸੋ ਕੋਈ ਨਾ ਕੋਈ ਥਾਪੜਾ ਤਾਂ ਹੁੰਦਾ ਹੀ ਆ, ਪਰ ਉਹ ਬੰਦੇ ਉੱਭਰ ਕੇ ਸਾਹਮਣੇ ਨਹੀਂ ਆਏ। ਹੁੰਦੇ ਉਹੀ ਆ ਜਿਹੜਾ ਲੋਕਾਂ ਦੇ ਨਾਲ ਕੋਈ ਨਿੱਜ ਹੁੰਦਾ ਤੇ ਉਹਨਾਂ ਦੀ ਕੋਈ ਥਾਪੜੇ ਵਾਲੀ ਗੱਲ ਤਾਂ ਹੁੰਦੀ ਹੈ ਜੀ।
ਕਿਸਾਨ ਯੂਨੀਅਨਸ ਨੇ ਫੇਰ ਇਹ ਫੈਸਲਾ ਕੀਤਾ ਕਿ ਉਹ ਪ੍ਰਦਰਸ਼ਨ ਕਰਨਗੇ। ਐਤਕੀ ਮੁੱਦਾ ਕੀ ਹੈ?
ਤਾਂ ਕਿਸਾਨਾਂ ਨੇ ਗੱਲ ਕਹੀ ਜੀ ਅਸੀਂ ਦਸੰਬਰ ਦੇ ਵਿੱਚ ਪ੍ਰਦਰਸ਼ਨ ਕਰਾਂਗੇ। ਉਹ ਕਹਿੰਦੇ ਜੀ ਪ੍ਰਦਰਸ਼ਨ ਦੀ ਵਜ੍ਹਾ ਇਹ ਆ ਵੀ ਭਾਈ ਇਹਨਾਂ ਨੇ ਸਾਡੀਆਂ ਟਰਾਲੀਆਂ ਚੋਰੀ ਦੇ ਮਾਮਲੇ ਦੇ ਵਿੱਚ ਹੇਰਾਫੇਰੀ ਕੀਤੀ ਆ, ਧੋਖਾ ਕਰ ਰਹੇ ਆ, ਇਹ ਜ਼ਿਆਦਤੀ ਕਰ ਰਹੇ ਆ ਤੇ ਅਸੀਂ ਇਹਨਾਂ ਦੇ ਧੋਖੇ ਨੂੰ ਬਰਦਾਸ਼ਤ ਨਹੀਂ ਕਰਾਂਗੇ। ਪੰਜਾਬ ਦੀ ਸਰਕਾਰ ਤੇ ਜ਼ਿਲ੍ਹਾ ਦੇ ਪ੍ਰਸ਼ਾਸਨ ਦੇ ਖਿਲਾਫ ਉਹ ਕਹਿੰਦੇ ਜੀ ਅਸੀਂ ਪ੍ਰਦਰਸ਼ਨ ਕਰਾਂਗੇ ਤੇ ਉਹਨਾਂ ਨੇ ਕਿਹਾ ਜੀ ਜ਼ਿਲ੍ਹਾ ਮੈਜਿਸਟ੍ਰੇਟ ਦਫ਼ਤਰਾਂ ਦੇ ਮੂਹਰੇ ਅਸੀਂ ਦਸੰਬਰ ਦੇ ਵਿੱਚ ਪੱਕੇ ਤੌਰ ਦੇ ਉੱਤੇ ਮੋਰਚੇ ਲਾਵਾਂਗੇ ਜੀ।
ਤੇ ਜਿਹੜੀ ਡੈੱਡ ਬੋਡੀ ਢੋਣ ਵਾਲੀ ਮਿਊਨਿਸਪੈਲਿਟੀ ਦੀ ਆਪਣੀ ਇੱਕ ਵੈਨ ਹੁੰਦੀ ਆ, ਕਹਿੰਦੇ ਵੈਨ ਵਰਤਣ ਦੀ ਬਜਾਏ ਜਿਹੜਾ ਕੂੜੇ ਵਾਲਾ ਟਰੱਕ ਹੈ ਉਹਦੇ 'ਚ ਲਾਸ਼ਾਂ ਢੋਈਆਂ ਜਾ ਰਹੀਆਂ ਨੇ। ਕਿਹੜੇ ਸ਼ਹਿਰ ਦੀ ਗੱਲ ਹੈ?
ਦੇਖੋ ਇਹ ਫਗਵਾੜੇ ਦੀ ਗੱਲ ਹੈ ਜੀ। ਫਗਵਾੜੇ ਦੇ ਵਿੱਚੋਂ ਬੜੀ ਦੁਖਦਾਈ ਖਬਰ ਆਈ ਹੈ, ਬੜੀ ਕਹਿ ਲਈਏ ਵੀ ਦਰਦਨਾਕ ਖਬਰ ਆਈ ਹੈ, ਕਿਉਂਕਿ ਇੱਥੇ ਇੱਕ ਬੰਦੇ ਦੀ ਮੌਤ ਹੋ ਗਈ ਜੀ। ਉਹ ਬੰਦੇ ਨੂੰ ਸ਼ਮਸ਼ਾਨ ਘਾਟ ਲੈ ਕੇ ਜਾਣਾ ਤੇ ਉਹਨੂੰ ਕੋਈ ਹੋਰ ਗੱਡੀ ਤਾਂ ਮਿਲੀ ਨਹੀਂ, ਉਹਨੂੰ ਕੂੜੇ ਵਾਲੀ ਗੱਡੀ ਦੇ ਵਿੱਚ ਲੈ ਕੇ ਗਏ ਆ ਪ੍ਰਸ਼ਾਸਨਿਕ ਅਧਿਕਾਰੀ। ਇਹਦੀ ਬਣ ਗਈ ਜੀ ਵੀਡੀਓ। ਵੀਡੀਓ ਤੋਂ ਬਾਅਦ ਮਾਮਲਾ ਬੜਾ ਵੱਡਾ ਬਣ ਗਿਆ ਤੇ ਹੁਣ ਪਤਾ ਲੱਗਾ ਜੀ ਕਿ ਅੱਜ ਮਨੁੱਖੀ ਅਧਿਕਾਰ ਕਮਿਸ਼ਨ ਨੇ ਇਹਦਾ ਨੋਟਿਸ ਲਿਆ ਵੀ ਭਾਈ ਇਸ ਤਰੀਕੇ ਨਾਲ ਤੁਸੀਂ ਬੋਡੀ ਕਿਵੇਂ ਲਿਜਾ ਸਕਦੇ ਹੋ ਜੀ।
ਤੇ ਬਾਕੀ ਨਿਤੀਸ਼ ਕੁਮਾਰ ਨੇ ਜਦੋਂ ਸਹੁੰ ਚੁੱਕੀ ਫਿਰ ਹੱਲਾ ਗੁੱਲਾ ਤੇ ਹੋਰ ਨਾਰੇ ਨੂਰੇ ਲੱਗੇ ਜੀ, ਪੂਰੇ ਜਸ਼ਨ ਮਨਾਏ ਗਏ।
ਪੂਰੇ ਦੀ ਪੂਰੇ। ਲਓ ਦਸਵੀਂ ਵਾਰ ਉਹ ਮੁੱਖ ਮੰਤਰੀ ਬਣੇ, ਉਹ ਤਾਂ ਮੈਂ ਨਾ ਪੁੱਠੀਆਂ ਛਾਲਾਂ ਮਾਰਨ ਵਾਲੀ ਗੱਲ ਬਣੀ ਪਈ ਆ, ਕਿਉਂਕਿ ਉਹ ਇਹ ਗੱਲ ਕਹਿੰਦੇ ਵੀ ਅਸੀਂ ਵਿਕਾਸ ਹੀ ਇੰਨਾ ਕੀਤਾ ਜਿਹਦੇ ਕਰਕੇ ਸਾਨੂੰ ਇੰਨੀ ਵੱਡੀ ਰਿਕਾਰਡ ਤੋੜ ਜਿੱਤ ਮਿਲੀ ਆ। ਦਸਵੀਂ ਵਾਰ ਅੱਜ ਬਿਹਾਰ ਦੇ ਮੁੱਖ ਮੰਤਰੀ ਦੀ ਸਹੁੰ ਚੁੱਕੀ ਇਹਨਾਂ ਨੇ ਗਾਂਧੀ ਮੈਦਾਨ ਪਟਨਾ ਦੇ ਵਿੱਚ। ਇੱਥੇ ਪ੍ਰਧਾਨ ਮੰਤਰੀ ਮੋਦੀ, ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ, ਬੀਜੇਪੀ ਪ੍ਰਧਾਨ ਜੇਪੀ ਨੱਡਾ ਸਮੇਤ ਵੱਡੇ ਨੇਤਾ ਸੀਗੇ। ਛੱਬੀ ਮੰਤਰੀਆਂ ਨੇ ਥਿੰਦ ਸਾਹਿਬ ਅੱਜ ਸਹੁੰ ਚੁੱਕੀ ਨਾਲ। ਚੌਦਾਂ ਬੀਜੇਪੀ ਦੇ ਕੋਟੇ ਵਿੱਚੋਂ ਆ, ਅੱਠ ਜਨਤਾ ਦਲ ਯੂਨਾਈਟਿਡ ਦੇ ਕੋਟੇ ਚੋਂ ਆ, ਦੋ ਲੋਕ ਜਨਸ਼ਕਤੀ ਪਾਰਟੀ ਦੇ ਕੋਟੇ ਚੋਂ ਆ, ਇੱਕ ਹਮ ਪਾਰਟੀ ਤੇ ਇੱਕ ਕੁਸ਼ਵਾਹਾ ਦੀ ਪਾਰਟੀ ਦੇ ਵਿੱਚੋਂ ਮੰਤਰੀ ਬਣਾਇਆ ਗਿਆ। ਇਹਦੇ ਵਿੱਚ ਇੱਕ ਮੁਸਲਿਮ ਭਾਈਚਾਰੇ ਦਾ ਚਿਹਰਾ ਵੀ ਸ਼ਾਮਲ ਹੈਗਾ। ਜਨਤਾ ਦਲ ਯੂਨਾਈਟਿਡ ਨੇ ਜਮਾ ਖਾਨ ਨੂੰ ਇੱਕ ਵਾਰੀ ਫਿਰ ਮੰਤਰੀ ਬਣਾਇਆ। ਪ੍ਰਧਾਨ ਮੰਤਰੀ ਮੋਦੀ ਨੇ ਗੱਲ ਕਹੀ ਆ ਵੀ ਦੇਖੋ ਬੱਲੇ ਬੱਲੇ ਦਾ ਕਾਰਨ ਇੱਕੋ ਹੀ ਆ ਵੀ ਅਸੀਂ ਕੰਮ ਬਹੁਤ ਕੀਤੇ ਆ। ਵਿਰੋਧੀ ਇਹ ਗੱਲ ਕਹਿੰਦੇ ਵੀ ਤੁਸੀਂ ਵੋਟਾਂ ਚੋਰੀ ਕੀਤੀਆਂ।
ਤੇ ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ ਹੁਣ?
ਪੰਜਾਬ ਦਾ ਮੌਸਮ ਥਿੰਦ ਸਾਹਿਬ ਠੀਕ ਆ ਜੀ। ਪੰਜਾਬ ਦੇ ਵਿੱਚ ਅੱਜ ਵੀ ਸੋਹਣੀ ਧੁੱਪ ਨਿਕਲੀ ਆ। ਕਹਿਣ ਦਾ ਭਾਵ ਇਹ ਜੀ ਕਿ ਕੋਈ ਬਹੁਤ ਵੱਡੀ ਕਹਿ ਕਿ ਠੰਡ ਵਾਲੀ ਵੀ ਗੱਲ ਨਹੀਂ ਆ ਦੁਪਹਿਰ ਦੇ ਵੇਲੇ ਤਾਂ, ਤੇ ਪਰ ਰਾਤ ਨੂੰ ਥੋੜੀ ਜਿਹੀ ਠੰਡ ਹੋ ਜਾਂਦੀ ਆ। ਮੌਸਮ ਵਿਭਾਗ ਨੇ ਗੱਲ ਕਹੀ ਆ ਕਿ ਤਿੰਨ ਚਾਰ ਦਿਨ ਪੰਜਾਬ ਦਾ ਮੌਸਮ ਸਥਿਰ ਰਹਿਣਾ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਸ਼ਾਇਦ ਕਣੀਆਂ ਪੈਣ, ਤੇ ਕਣੀਆਂ ਪੈਣ ਤੋਂ ਬਾਅਦ ਪੰਜਾਬ ਦੇ ਵਿੱਚ ਇੱਕਦਮ ਜਿਹੜੀ ਸਾਰੀ ਵਧੂਗੀ। ਤੇ ਫਿਲਹਾਲ ਰਾਤ ਦੇ ਵੇਲੇ ਠੰਡ ਆ ਤੇ ਫਰੀਦਕੋਟ ਸਭ ਤੋਂ ਠੰਡਾ ਜੀ। ਫਰੀਦਕੋਟ ਘੱਟ ਤੋਂ ਘੱਟ ਟੈਂਪਰੇਚਰ ਹੈ ਜਿਹੜਾ ਸੱਤ ਤੱਕ ਪਹੁੰਚ ਗਿਆ ਤੇ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਹੈਗਾ ਜੀ ਤੇਈ, ਚੌਵੀ, ਬਾਈ ਇੱਥੋਂ ਤੱਕ ਜੀ।
ਕਾਂਬਾ ਨਹੀਂ ਛਿੜਨ ਲੱਗਿਆ ਹਲੇ?
ਇਹ ਜਿਹੜੀ ਹਾਲੇ ਕਾਂਬੇ ਵਾਲੀ ਗੱਲ ਨਹੀਂ ਜੀ, ਉੱਦਾਂ ਰਜਾਈ ਲੈਣੀ ਪੈਂਦੀ ਹੈ ਰਾਤ ਨੂੰ, ਪਰ ਕਾਂਬੇ ਵਾਲੀ ਗੱਲ ਹੈ ਨਹੀਂ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ।
ਮਿਹਰਬਾਨੀ ਜੀ, ਬਹੁਤ ਧੰਨਵਾਦ।